ਪੂਜਾਰਾ ਨੇ ਮੈਂ ਪਿੰਡ ਕਾਲੇ ਮੱਖੀ ਮਹਲਾ ਪਾਈ ਜਤਾ ਸਿੰਘ ਨਗਰ ਅੱਜ ਕੀ ਆਇਆ ਜੀ ਸਾਡਾ ਅੱਜ ਇਥੇ ਦੋਵੇਂ ਭਰਾ ਜਾ ਰਹੇ ਸੀ ਬਾਜ਼ਾਰ ਤੇ ਉਥੇ ਛਾਲੀ ਮੁੰਡਾ ਜਿਹੜਾ ਉਹਦੀ ਦੁਕਾਨ ਹੈ ਮਕੈਨਿਕ ਦੀ ਉਹ ਦੇਖਦਾ ਪਿਆ ਸੀ ਇੰਨਾਂ ਵੱਲ ਤੇ ਉਹਨਾਂ ਨੇ ਉਹਨੇ ਬਾਜ ਗਾਲ ਕੱਢਦੀ ਇਹਨਾਂ ਨੂੰ ਤੇ ਬਾਅਦ ਵਿੱਚ ਉਹਨੇ ਰਾਟ ਵੀ ਕੱਢੀ ਇਹਨਾਂ ਦੇ ਮਾਰਨ ਲੱਗਾ ਉੱਥੇ ਲਾਗੇ ਦੁਕਾਨ ਵਾਲੇ ਸੀ ਉਹਨਾਂ ਨੇ ਥੋੜਾ ਬਚਾ ਬਚੂ ਕਰਤਾ ਇਹਨਾਂ ਦਾ ਬਾਅਦ ਵਿੱਚ ਇਹ ਘਰੇ ਆ ਗਏ ਦੋਵੇਂ ਭਰਾ ਤੇ ਉਹਨਾਂ ਦੀ ਮੰਮੀ ਨੂੰ ਲੈ ਆਏ ਆਪਣੀ ਨੂੰ ਮੰਮੀ ਨੂੰ ਲੈ ਕੇ ਆਏ ਐਟਾ ਰੋੜੇ ਚਲਾ ਕੇ ਗਏ ਆ ਕਹਿੰਦੇ ਕਿ ਆਪਣੇ ਮੁੰਡੇ ਬਾਹਰ ਕੱਢੋ ਸਾਡੇ ਪਾਪਾ ਨੂੰ ਕਹਿੰਦੇ ਬਾਹਰ ਉਹਨਾਂ ਨਾਲ ਗੱਲ ਕਰਦੇ ਪਏ ਸੀ ਕਹਿੰਦੇ ਕਿ ਸਾਡੇ ਮੁੰਡੇ ਬਾਹਰ ਕੱਢੋ ਦੋ ਮੇਰੇ ਆ ਤੇ ਦੋ ઠાਡੇ ਆ ਤੇ ਵੇਖ ਲੈਨੇ ਫਿਰ ਆਜੋ ਬਾਹਰ ਕੀ ਬੰਦਾ ਵਾ ਤੇ ਬਾਅਦ ਵਿੱਚ ਇੱਟਾ ਰੋੜੇ ਚਲਾ ਚਲੂ ਕੇ ਗਏ ਆ ਸਾਡੇ ਘਰ ਵੀ ਆ ਗਏ ਆ ਗੱਡੀ ਤੱਕ ਮਾਰਨ ਪਏ ਹਨ ਨੂੰ ਤੇ ਬਾਹਰ ਬਾਹਰ ਹੀ ਇਹਨਾਂ ਨੇ ਬਹੁਤ ਜ਼ਿਆਦਾ ਹਮਲਾ ਕੀਤਾ ਸਾਡੀ ਵਿਹਲੀ ਚ ਪਈਆਂ ਇੱਟਾਂ ਉਹੀ ਸਾਡੇ ਤੇ ਕਾਰ ਦੇ ਉੱਪਰ ਚਲਾਈਆਂ ਇਹਨਾਂ ਨੇ ਹਾਂਜੀ ਜ਼ਖਮੀ ਹੋਏ ਆ ਸਹਿਬ ਸਿੰਘ ਦੇ ਵੀ ਲੱਗੀ ਆ ਲੱਤ ਦੇ ਉੱਪਰ ਇੱਕ ਗਿੱਟੇ ਦੇ ਉੱਪਰ ਤੇ ਗੌਰਪ੍ਰੀਤ ਸਿੰਘ ਪਿੰਕਾ ਵਾ ਮੇਰਾ ਦੇਰ ਉਹਦੇ ਕੰਨ ਦੇ ਉੱਪਰ ਇਹਨਾਂ ਨੇ ਸੱਟ ਲਾਈ ਆ ਤੇ ਮੇਰੇ ਨਾਨਾ ਦੋ ਇੱਕ ਦੇ ਲੱਕ ਦੇ ਵਿੱਚ ਲਾਈ ਆ ਇੱਕ ਦੇ ਗਿੱਟੇ ਦੇ ਉੱਪਰ ਲੱਗੀ ਆ ਤੇ ਉਂਗਲ ਦਾ ਪੈਠ ਉਂਗਲ ਦਾ ਅੰਗੂਠਾ ਠੋਕ ਗਿਆ ਉਹਦਾ ਤੇ ਇੱਕ ਮੇਰਾ ਦੇਰ ਆ ਕਾਲੂ ਮੰਤਰੀ ਕਹਿੰਦੇ ਉਹਨੂੰ ਹੋਰੇ ਸੇਦੇ ਵਿੱਚ ਸੱਟ ਲਾਈ ਨਾ ਰੋੜਾ ਮਾਰਿਆ ਕਹਿੰਦੀ ਹੈ ਬਲਕਿ ਪੁਲਿਸ ਨੂੰ ਕੰਪਲੀਟ ਕੀਤੀ ਹੈ ਹਾਂਜੀ ਕੰਪਲੀਟ ਕੀਤੀ ਆ ਹਾਂਜੀ ਪੁਲਿਸ ਨਹੀਂ ਆਈ ਬਾਅਦ ਵਿੱਚ ਇਹ 4 ਵਜੇ ਦੀ ਗੱਲ ਹੈ ਹੁਣ ਕਿੰਨਾ ਟਾਈਮ ਹੋ ਗਿਆ ਜਿਹੜਾ ਤੁਸੀਂ ਬੋਲ ਰਹੇ ਹੋ ਹੁਣ ਤੇ 8:30 9 ਦਾ ਟਾਈਮ ਹੋਣਾ ਵਾ ਕੁਝ ਨਹੀਂ ਆ ਰਹੀ ਪੁਲਿਸ ਨਹੀਂ ਆ ਰਹੀ ਪਹਿਲਾਂ ਵੀ ਸਾਡੀ ਇਹਨਾਂ ਨਾਲ ਲੜਾਈ ਹੋ ਚੁੱਕੀ ਆ ਮੇਰੇ ਮੈਂ ਸੈਬ ਸਿੰਘ ਦੇ ਨਾਲ ਕੋਡ ਮੈਰਿਜ ਕਰਵਾਈ ਆ ਮੇਰੇ ਪੇਕੇ ਪਰਿਵਾਰ ਦੇ ਨਾਲ ਰਹਿੰਦੇ ਆ ਇਹ ਮੁੰਡੇ ਜਿਹੜੇ ਆ ਉਹ ਇਹਨਾਂ ਨੂੰ ਚੁੱਕਣਾ ਦਿੰਦੇ ਆ ਅੱਗੇ ਵੀ ਹੈ ਗਈ ਸੀ ਲੜਾਈ ਦੇ ਵਿੱਚ ਆਪਾਂ ਇਹਨਾਂ ਦਾ ਨਾਂ ਨਹੀਂ ਲਿਖਵਾਇਆ ਹੁਣ ਉਹਨਾਂ ਨੇ ਇਹਨਾਂ ਨੂੰ ਭੇਜਿਆ ਵਾ ਇਹ ਆਏ ਆ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਇਹਨਾਂ ਦੇ ਨਾਲ ਲੜੋ ਤੇ ਅਸੀਂ ਗਾੜੀ ਤੁਹਾਡੀ ਹੈਲਪ ਕਰਾਂਗੇ ਮਤਲਬ ਫੋਨ ਦੇ ਉੱਪਰ ਹੀ ਅੱਗੇ ਨਹੀਂ ਆਵਾਂਗੇ ਤੇ ਫੋਨ ਦੀ ਉੱਪਰ ਹੀ ਗੱਲਬਾਤ ਕਰਾਂਗੇ ਜੋ ਵੀ ਤੁਹਾਡੇ ਨਾਲ ਹੋਊਗਾ ਆਪਾਂ ਕਰਾਂਗੇ ਪਰ ਪੁਲਿਸ ਜਿਹੜੀ ਆ ਨਾ ਸਾਡੀ ਸੁਣਵਾਈ ਨਹੀਂ ਕਰਦੀ ਪਈ ਪਹਿਲੇ ਵੀ ਨਹੀਂ ਕੀਤੀ ਹੁਣ ਵੀ ਨਹੀਂ ਹੋਈ ਤੇ ਖਤਰਾ ਹੈ ਦੋ ਵਾਰੀ ਹਮਲਾ ਹੋ ਚੁੱਕਾ ਹੈ ਹਾਇਤਾ ਕਾਡੀ ਸੁਣਵਾਈ ਨਹੀਂ ਹੋਈ ਗਾਹ ਪਤਾ ਨਹੀਂ ਇਹਨਾਂ ਨੇ ਕੀ ਕਰਨਾ ਸਾਡੇ ਛੋਟੇ ਛੋਟੇ ਬੱਚੇ ਆ ਟਰੂਲ ਟ੍ਰੈਲਿੰਗ ਦਾ ਕੰਮ ਕਰਦੇ ਨੇਰੇ ਸਵੇਰੇ ਹੁੰਦੇ ਆ ਇਕੱਲੇ ਹੁੰਨੇ ਘਰ ਤੇ ਪਤਾ ਨਹੀਂ ਕੀ ਕਰ ਸਕਦੇ ਕੀ ਨਹੀਂ ਤੁਹਾਡੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਆਸੀਂ ਇਹ ਹੀ ਮੰਗ ਕਰਦੇ ਆ ਕਿ ਸਾਡੀ ਸੁਣਵਾਈ ਕੀਤੀ ਜਾਵੇ ਅਸੀਂ ਕੋਰਟ ਵਿੱਚ ਵੀ ਲਾਇਆ ਹੀ ਕੇਸ ਤੁਹਾਡੀ ਕੋਈ ਸੁਣਵਾਈ ਨਹੀਂ ਹੋਈ ਅਜੇ ਤੱਕ ਕਰਦੀ ਪਈ ਤੇ ਕੀ ਨਾਮ ਤੁਹਾਡਾ ਅਸੀਂ ਸਾਹਿਬ ਸਿੰਘ ਮੇਰਾ ਨਾਮ ਆ ਜੀ ਪਿੰਡ ਕਾਲੇ ਭਾਈ ਜਤਾ ਸਿੰਘ ਨਗਰ ਮੁਹੱਲਾ ਮੱਖੀ ਵਾਲੇ ਕੀ ਗੱਲ ਹੋਈ ਜੀ ਤੁਹਾਡੇ ਘਰ ਗੱਲ ਸਰ ਕੁਛ ਨਹੀਂ ਹੋਈ ਜੀ ਅਸੀਂ ਦੋਵੇਂ ਭਰਾ ਜਾ ਰਹੇ ਆਂ ਛਾੜੇ ਕਿਸੇ ਕੰਮ ਨੂੰ ਜਾ ਰਹੇ ਸੀ ਔਰ ਰਸਤੇ 'ਚ ਇਸ ਮੁੰਡਾ ਮਕੈਨਿਕਲ ਹੀ ਜਿਹੜਾ ਇਹ ਵਿਸ਼ਾਧ ਸਿੰਘ ਛਾਲੀ ਇਹ ਕੰਮ ਕਰਾਂਦਿਆ ਹੈਗਾ ਆਪਣਾ ਮਕੈਨਿਕਲ ਦੀ ਦੁਕਾਨ ਹੈ ਉੱਥੇ ਕੰਮ ਕਰਦਾ ਕਿਸੇ ਕੋਲ ਤੇ ਇਹਦਾ ਧਿਆਨ ਪੈ ਗਿਆ ਸਾਡੇ ਵਾਲ ਜੀ ਵੀ ਆਉਂਦੇ ਆ ਇਹ ਜਿੰਨਾ ਚਿਰ ਅਸੀਂ ਵਰਲਡ ਲਾਈਨ ਕਲੱਬ ਤੱਕ ਪਹੁੰਚ ਨਹੀਂ ਗਏ ਰਹਾ ਧਿਆਨ ਸਾਡੇ ਵਾਲ ਹੀ ਰਿਹਾ ਉਧਰ ਵੇਨਦਾ ਹੀ ਰਿਹਾ ਵੇਨ ਰਿਹਾ ਫਿਰ ਇਹਨੇ ਗੱਲ ਕੱਢੀ ਕਹਿੰਦਾ ਤੁਹਾਡੀ ਐਂ ਕਰਕੇ ਇਹਨੇ ਕਿਹਾ ਫਿਰ ਅਸੀਂ ਮੁੜ ਕੇ ਆਏ ਆਂ ਮੇਰਾ ਛੋਟਾ ਭਰਾ ਵੇਖ ਲਿਆ ਉਹਨੇ ਕਿ ਨੂੰ ਗੱਲ ਕੱਢਦੇ ਨੂੰ ਆਏ ਆ ਤੇ ਭਾਜੀ ਉਥੇ ਗੱਲਬਾਤ ਹੋਈ ਆ ਜੋ ਵੀ ਅਸੀਂ ਪੁੱਛਿਆ ਕਿ ਵੀ ਕਿਹੜੀ ਗੱਲੋਂ ਗੱਲ ਕੱਢੀ ਉਹ ਤੋਂ ਗਾਲ ਕਿਉਂ ਕੱਢੀ ਆ ਤੇ ਉਹ ਦੁਕਾਨ ਵਾਲੇ ਵੀ ਉੱਠ ਕੇ ਆ ਗਏ ਕਹਿੰਦੇ ਭਾਜੀ ਕੋਈ ਗੱਲ ਨਹੀਂ ਨੂੰ ਸਮਝਾਉਨੇ ਬੱਚਾ ਕੋਈ ਗੱਲ ਨਹੀਂ ਸਮਝਾ ਦਿੰਨੇ ਆ ਜੋ ਅਸੀਂ ਜੋ ਅਸੀਂ ਕਿਉਂਕਿ ਇਹ ਹੱਥ 'ਚ ਰਾੜ ਸੀਗੀ ਮਰਾੜ ਮਾਰ ਲੱਗਾ ਸੀ ਪਰ ਚਲੋ ਲਾਗੋ ਬਚਾਅ ਹੋ ਗਿਆ ਫੜ ਲਈ ਸਾਡੇ ਛੋਟੇ ਬ੍ਰਦਰ ਨੇ ਮੇਰੇ ਨੇ ਬਸ ਕੋਈ ਗੱਲ ਨਹੀਂ ਹੋਇਆ ਸਿਰੋ ਲੋਕਾਂ ਨੇ ਛਡਾਇਆ ਉਹ ਦੁਕਾਨ ਵਾਲੇ ਨੇ ਛਡਾਇਆ ਛਡਾਇਆ ਆਪਾਂ ਚੱਲ ਗਏ ਆਪਾਂ ਗਏ ਕੋਈ ਗੱਲ ਨਹੀਂ ਬਾਦ ਵਿੱਚ ਕੁਛ 4 ਕਿਤਾ ਟਾਈਮ ਸੀਗਾ ਇਹ ਆਪਣੇ ਮੰਮੀ ਨੂੰ ਲੈ ਗਿਆ ਨਾਲ ਆਪਣੇ ਭਰਾ ਨੂੰ ਲੈ ਗਿਆ ਦੋਨੋਂ ਤੇ ਨਾਲ ਇਹਦੇ 15-20 ਮੁੰਡੇ ਹੈਗੇ ਸੀਗੇ ਭਾਜੀ ਇਹਨਾਂ ਨੇ ਮੁੜ ਕੇ ਸਾਡੇ ਤੇ ਹਮਲਾ ਬੋਲਤਾ ਕੋਈ ਗੱਲ ਨਹੀਂ ਕੀਤੀ ਕੋਈ ਇਹਨਾਂ ਨੇ ਕੋਈ ਬਾਤ ਨਹੀਂ ਕੀਤੀ ਸਾਡੇ ਅੰਦਰ ਆਏ ਆ ਇਹ ਆਉਂਦੇ ਨਹੀਂ ਡੇਬੇ ਅਜ ਗਾੜੀ ਕਲੋਜ਼ ਕਰਨ ਡੇਬੇ ਆ ਪਿਛੇ ਇਹੜੇ ਮੁੰਡੇ ਸੀਗੇ ਉਹਨਾਂ ਨੇ ਮੁੜ ਕੇ ਵਾਟੇ ਮਾਰਨੇ ਸ਼ੁਰੂ ਕਰਦੇ ਜੀ ਬਸ ਅਹੀਂ ਫਿਰ ਧੱਗੇ ਧੋਕੇ ਮਾਰ ਕੇ ਬਾਹਰ ਕੱਢਿਆ ਇਹਨਾਂ ਨੂੰ ਤੇ ਮੁੜ ਕੇ ਫਿਰ ਅਹੀਂ ਵੀ ਚਲੋ ਆਪਣਾ ਬਚਾਅ ਕਰਨਾ ਹੈਗਾ ਕੀਤਾ ਜੀ ਮੜ ਕੇ ਚੋਈ ਆ ਪਰ ਸੱਡਾ ਸੋਡਾ ਸਾਡੇ ਮੇਰੀ ਸਿਸਟਰ ਦੇ ਵੀ ਸੱਟ ਲੱਗੀ ਆ ਇੱਕ ਇੱਕ ਦੇ ਲੱਕੇ ਚ ਸੱਟ ਲੱਗੀ ਆ ਇੱਕ ਦੇ ਗਿੱਟੇ ਦੇ ਵੱਜੀ ਆ ਮੇਰੇ ਪੈਰ ਤੇ ਸੱਟ ਲੱਗੀ ਆ ਮੇਰੇ ਬ੍ਰਦਰ ਦੇ ਕੰਨ ਦੇ ਮਾਰੀ ਆ ਜੀ ਮੇਰੇ ਤਾਏ ਦੇ ਮੁੰਡੇ ਦੇ ਸਿਰ ਤੇ ਸੱਟ ਲੱਗੀ ਆ ਵਟਾ ਝਗੜੇ ਦਾ ਕਾਰਨ ਸਰ ਕੁਝ ਵੀ ਨਹੀਂ ਆ ਸਾਡਾ ਕੋਈ ਝਗੜਾ ਹੀ ਨਹੀਂ ਹੈਗਾ ਇਹਨਾਂ ਨਾਲ ਰੰਜਿਸ਼ ਬਸ ਇਹੋ ਹੀ ਰੱਖਦੇ ਆ ਕਿ ਇਹ ਉਹਨਾਂ ਦੇ ਜਿੰਨਾ ਮੇਰੀ ਵਾਈਫ ਦੇ ਭਰਾਵਾਂ ਦੇ ਨਾਲ ਰਹਿੰਦੇ ਆ ਔਰ ਰਹਿੰਦੇ ਆ ਤੇ ਬਸ ਉਸੇ ਰੰਜਿਸ਼ ਨਾਲ ਮੇਰੀ ਕੋਟ ਮੈਰਿਜ ਹੋਈ ਆ ਜੀ ਬਸ ਇਹੀ ਚੱਕਰ ਹੈ ਹੋਰ ਕੋਈ ਗੱਲ ਨਹੀਂ ਆ ਤੇ ਨਾ ਕੋਈ ਅਡਾ ਕੋਈ ਇਹਨਾਂ ਦੀ ਪ੍ਰਾਣੀ ਕੋਈ ਰੰਜਿਸ਼ ਨਾ ਕੋਈ ਝਗੜਾ ਹੈ ਬਸ ਇਹ ਉਹਨਾਂ ਦੇ ਨਾਲ ਅਸੀਂ ਮੰਗ ਕਰਦੇ ਆ ਜੀ ਕਿ ਜੋ ਸਾਡੀ ਪਹਿਲਾਂ ਵੀ ਮੇਰਾ ਝਗੜਾ ਹੋਇਆ ਹੈਗਾ ਮੇਰਾ ਸਾਰੇ ਪਰਿਵਾਰ ਨਾਲ ਇਹ ਪੁਲਿਸ ਨੇ ਉਹਦੀ ਵੀ ਕੋਈ ਸੁਣਵਾਈ ਨਹੀਂ ਕੀਤੀ ਕਿਉਂਕਿ ਅੱਪਾ ਸੀਬੀ ਸਾਹਿਬ ਦੇ ਹੀ ਗਏ ਹਾਂ ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ ਸਾਡੀ ਹਲੇ ਤੱਕ ਤੇ ਆਇਆ ਹੁਣ ਵੀ ਕੋਈ ਪੁਲਿਸ ਨਹੀਂ ਆਈ ਕੋਈ ਕਿਸੇ ਨੇ ਗੱਲ ਨਹੀਂ ਪਾਈ ਅੱਪਾ ਦਰਖਾਸਤ ਉੱਥੇ ਦੇ ਕੇ ਆਏ ਆ ਹਲੇ ਤੱਕ ਕੋਈ ਕਿਸੇ ਕਾਲ ਨਹੀਂ ਕੋਈ ਫੋਨ ਨਹੀਂ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗਾ ਕਿਸੇ ਨੇ ਪੁੱਛਿਆ ਵੀ ਨਹੀਂ ਜਾਣ ਕੇ ਵੀ ਕੀ ਹੋਇਆ ਕਿਹੜੀ ਗੱਲਾਂ ਹੋਇਆ ਕਿੱਦਾਂ ਹੋਇਆ ਤਾਲੂਕ ਲਗਾ ਤੁਹਾਡੇ ਕੋਈ ਖਤਰਾ ਨਹੀਂ ਖਤਰਾ ਬਹੁਤ ਹੈ ਜੀ ਸਾਨੂੰ ਮਿਲ ਗਈ ਸਾਨੂੰ ਧਮਕੀਆਂ ਛਰੇ ਆਨ ਦੇ ਕੇ ਗਏ ਇੱਥੇ ਆ ਉਹਨਾਂ ਦੀ ਮਾਂ ਵੀ ਕਹੇ ਗਈ ਆ ਤੁਸੀਂ ਰਾਤ ਬਰਾਤੇ ਨਿਕਲਦੇ ਜੇ ਕੋਈ ਸਾਡੇ ਮੁੰਡਿਆਂ ਉਹਨਾਂ ਦੇ ਮੁੰਡਿਆਂ ਨੇ ਵੀ ਕਹੀ ਇੰਨੀ ਗੱਲ ਕੋਈ ਗੱਲ ਨਹੀਂ ਤੁਹਾਨੂੰ ਬਾਹਰ ਹੀ ਵੇਖਾਂਗੇ ਕੋਈ ਗੱਲ ਨਹੀਂ ਇਹ ਤੇ ਹੁਣ ਜਾਂਹੀਂ ਬਚਾਂਗੇ ਜਾਂ ਤੁਸੀਂ ਬਚੋਗੇ ਕੀ ਮੰਗੇ ਰਾਣੀ ਮੰਗ ਸਾਡੀ ਇਹੋ ਜੀ ਸਾਡੀ ਸੁਣਵਾਈ ਹੋਵੇ ਇਹਨਾਂ ਬੰਦਿਆਂ ਦੇ ਪਰਚੇ ਕੀਤੇ ਜਾਣ ਜਿਹੜੀਆਂ ਸਾਨੂੰ ਸੱਟਾਂ ਲਾਈਆਂ ਸਾਡੇ ਘਰ ਆਣ ਕੇ ਗਲ ਬਏ ਆ ਅੱਜ ਤੁਸੀਂ ਵੇਖ ਹੀ ਲਿਆ ਸਾਡੇ ਵੱਡੇ ਕਿ ਤਰ੍ਹਾਂ ਖੇਡ ਰਹੇ ਆ ਜੀ ਘਰ ਵਿੱਚ ਵੀ ਖੇਡ ਰਹੇ ਆ ਤੇ ਬਾਹਰ ਵੀ ਖੇਡ ਰਹੇ ਆ ਇਹ ਚੱਕਰ ਜੇ ਬਾਕੀ ਅਹੀਂ ਚੋਨੇ ਪੁਲਿਸ ਕੋ ਇਹੋ ਮੰਗ ਕਰਦੇ ਆ ਕਿ ਸਾਡੀ ਸੁਣਵਾਈ ਹੋਵੇ ਜੀ ਮੈਨੂੰ ਖਤਰਾ ਹੈ ਮੇਰੇ ਪਰਿਵਾਰ ਨੂੰ ਖਤਰਾ ਸਾਰਿਆਂ ਨੂੰ ਇਹ ਇਹਨਾਂ ਦੇ ਕਾਲੇ ਘਰ ਵਿੱਚ ਝਗੜਾ ਹੋਇਆ ਦੋ ਬਾਟੀਆਂ ਦਾ ਤੇ ਕੋਈ ਹੈ ਰਿਲੇਟਿਵ ਹੀ ਵੈਸੇ ਸੋਹਰਾ ਪਰਿਵਾਰ ਨਾਲ ਲੜਾਈ ਤੂੰ ਐਸ ਪਰ ਦਰਖਾਸਤ ਹੈ ਉਸਨੂੰ ਨਵਾਜ ਕੇ ਕੀਤਾ ਕਰਵਾ ਦਿੱਤੀ ਇਹ ਦੀ ਦਰਖਾਸਤ ਮਿਲੀ ਹੈ ਜੇ ਆਪਾਂ ਲਾਈਨ ਕਰ ਰਹੇ ਡਿਊਟੀ ਉੱਪਰ ਇਹ ਕਹਿੰਦੇ ਕਿ ਪਹਿਲੇ ਵੀ ਕਿਸੇ ਨਾਲ ਹੋ ਰਹੀ ਪਹਿਲੇ ਲਵ ਮੈਰਿਜ ਇਹਨਾਂ ਦੀ ਤੂੰ ਥੋੜਾ ਪਰਿਵਾਰਿਕ ਡਿਸਪਿਊਟ ਹੈਗਾ ਕੋਈ ਕੀ ਕਰਦੇ ਕੀਤੀ ਜੇ ਪਰਿਵਾਰ ਨੂੰ ਬਣਾ ਦੇ ਤਾਂ ਹਾਂ ਪਰਿਵਾਰ ਦੋਨ ਲੱਗਦਾ